ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਤੇ ਆਪਾਂ ਅੱਜ ਕਾਫੀ ਦਿਨਾਂ ਬਾਅਦ ਵੀਡੀਓ ਲੈ ਕੇ ਆਏ ਆ ਤੇ ਕੁਝ ਕੁ ਨਮੂਨਿਆਂ ਦੀ ਹੁਣ ਕਰਦੇ ਆ ਆਪਾਂ ਕੁੱਤੇ ਖਾਣੀ। ਬਿਨਾਂ ਤੁਹਾਡਾ ਟਾਈਮ ਵੇਸਟ ਕੀਤੇ ਵੀਡੀਓ ਨੂੰ ਕਰਦੇ ਆ ਸਟਾਰਟ।
तो आओ यार शुरू करते हैं।
ਜੱਟ ਦੀਆਂ ਟੋਰਾਂ ਨੇ।
ਓਏ ਇੱਕ ਆਹ ਦੇਖ ਲਓ ਮੇਰੇ ਸਾਲੇ ਟੈਂਪੂ ਨੂੰ, ਉਹ ਪਾ ਕੇ ਜਨਾਨੇ ਵਾਲੇ ਸੂਟ ਆਖੇ ਜੱਟ ਦੀਆਂ ਟੌਰਾਂ ਨੇ। ਉਹ ਕੰਜਰੋਂ, ਐਵੇਂ ਨਹੀਂ ਤੁਸੀਂ ਐਵੇਂ ਗਾਓ ਕਿ ਟੈਂਪੂ ਦੀਆਂ ਟੌਰਾਂ ਨੇ। ਨਾਲੇ ਇੰਨਾ ਦਾ ਰੋਲਾ ਨਾ ਜੰਗ ਦਾ ਨਹੀਂ ਪੰਜਾਬ 'ਚ ਪਿਆ ਜਿੰਨਾ ਰੋਣਾ ਪਿੱਟਣਾ ਇਹ ਮੇਰੇ ਸਾਲੇ ਟੈਂਪੂ ਨੇ ਪਾ ਰੱਖਿਆ। ਇਹਦੀ ਆ ਵੀਡੀਓ ਦੇਖੋ।
ਸਾਰੇ ਮੇਰੇ ਮਗਰ ਕਾਤੋਂ ਪਏ ਹੋ? ਹੁਣ ਇੱਕ ਪੇਜ ਆ ਮੌਂਟਰੀਅਲ ਬੀ ਲਾਈਕ। ਯਾਰ ਚਲ ਠੀਕ ਆ, ਉਹਨੇ ਮੇਰਾ ਰੱਜ ਕੇ ਜਲੂਸ ਕੱਢਿਆ, ਪਰ ਤੁਸੀਂ ਤਾਂ ਸ਼ਰਮ ਕਰ ਲੋ ਯਾਰ।
ਓਏ ਭਰਾਵੋ, ਕਿਉਂ ਵਿਚਾਰੀ ਬਾਲੜੀ ਦੇ ਪਿੱਛੇ ਪਏ ਹੋ? ਚੜ੍ਹਦੀ ਜਵਾਨੀ 'ਚ ਗਲਤੀਆਂ ਹੋ ਹੀ ਜਾਂਦੀਆਂ। ਕੋਈ ਨਾ ਧੀਏ, ਤੂੰ ਟੈਨਸ਼ਨ ਨਾ ਲੈ। ਓਏ ਲੋਕੀ ਜੋ ਬੋਲਦੇ ਆ ਬੋਲੀ ਆਂਦੇ, ਤੂੰ ਬਸ ਫ੍ਰੀ ਟੈਨਸ਼ਨ ਹੋ ਕੇ ਨਾ ਫਾਹਾ ਲੈ ਲਾ।
ਮੁੰਡੇ ਬਿੱਲੋ ਵੱਜਦੇ ਸੀ ਸਿਰੇ ਦੇ ਸ਼ਿਕਾਰੀ, ਤੇਰੇ ਪਿੱਛੇ ਛੱਡ ਦਿੱਤਾ ਟਾਈਮ ਪਾਸ ਸੋਹਣੀਏ, ਕੋਈ ਤਾਂ ਤੇਰੇ ਚ।
ਦੇਖ ਲਓ, ਪਾ ਕੇ ਨਿੱਕੀ ਜਿਹੀ ਕੱਛੀ ਕਿਵੇਂ ਮੇਰਾ ਸਾਲਾ ਕੋੜ ਕਿਰਲੇ ਤਰ੍ਹਾਂ ਕੰਧ ਨਾਲ ਹੀ ਚਿਪਕਿਆ ਪਿਆ। ਉਹ ਯਾਰ ਜਦੋਂ ਇਹ ਕੰਜਰ ਬਾਰੇ ਨਾ ਪੇਜਾਂ ਵਾਲੇ ਬੋਲਦੇ ਆ, ਉਦੋਂ ਜਨਾਨੀਆਂ ਤਰ੍ਹਾਂ ਵੈਣ ਪਾਉਂਦਾ। ਉਹ ਯਾਰ ਹੁਣ ਤਾਂ ਚਲੋ ਜੰਗ ਲੱਗੀ ਪਈ ਆ, ਮੇਰੀ ਇੰਡੀਆ ਆਰਮੀ ਨੂੰ ਬੇਨਤੀ ਆ, ਇਹ ਮੇਰੇ ਸਾਲੇ ਨੂੰ ਤੋਪ ਦੇ ਅੱਗੇ ਜੇ ਫਸਾ ਕੇ ਨਾ ਇਹਨੂੰ ਪਾਕਿਸਤਾਨ ਹੀ ਸੁੱਟ ਦੋ।
ਮੇਰੇ ਬਾਬੇ ਦੀ ਆ ਉਹ ਵੀ।
ਦੇਖ ਲਓ, ਟੈਂਪੂ ਨੇ ਵੀ ਗੱਡੀ ਲੈ ਲਈ ਆ। ਉਹ ਨਾਲੇ ਕੰਜਰਾ, ਜੇ ਤੂੰ ਆਪਦੇ ਬੇਬੇ ਬਾਪੂ ਨਾਲ ਗੱਡੀ ਲੈਣ ਆਇਆ ਸੀ, ਕੱਪੜੇ ਤਾਂ ਢੰਗ ਦੇ ਪਾ ਲੈਂਦਾ, ਕਿਵੇਂ ਸਾਲਾ ਢਿੱਡ ਜਿਹਾ ਦਿਖਾਈ ਜਾਂਦਾ। ਉਹ ਯਾਰ ਮੈਨੂੰ ਇੱਕ ਗੱਲ ਨਹੀਂ ਸਮਝ ਆਈ ਵੀ ਪਿਓ ਇਹਦਾ ਗਿਆਨੀ ਤੇ ਇਹ ਕੰਜਰ ਬਣਿਆ ਫਿਰਦਾ ਜਨਾਨੀ।
ਜਿਹਦਾ ਕਦੇ ਜ਼ਿੰਦਗੀ ਚ ਮਾੜਾ ਵੀ ਨਹੀਂ ਕੀਤਾ, ਜਦੋਂ ਉਹ ਵੀ ਕਿਤੇ ਲੋਕਾਂ ਕੋਲੇ ਮਾੜਾ ਕਹਿੰਦੇ ਆ। ਕਹਿੰਦੇ ਅੰਗਰੇਜ਼ੀ ਚ ਜੈਲਸ ਪੁੱਤਰਾ, ਉਹਦਾ ਚੋਬਰਾ ਪੰਜਾਬੀ ਵਿੱਚ ਸਾੜਾ ਕਹਿੰਦੇ ਆ।
ਓਏ ਭਰਾਵੋ, ਇੰਡੀਆ ਤੇ ਪਾਕਿਸਤਾਨ 'ਚ ਵਰਤਣ ਵਾਲਾ ਇੰਨਾ ਵੱਡਾ ਭਾਣਾ ਤੇ ਸੋਨੂ ਕੌਰ ਨੇ ਫ੍ਰੀ ਟੈਨਸ਼ਨ ਕੱਢਤਾ ਨਵਾਂ ਗਾਣਾ। ਤੇ I hope ਤੁਹਾਨੂੰ ਸਾਰਿਆਂ ਨੂੰ ਗਾਣਾ ਬਹੁਤ ਵਧੀਆ ਲੱਗੂਗਾ। ਤੇ ਗਾਣਾ ਸੁਣਨ ਤੋਂ ਪਹਿਲਾਂ ਗਾਣੇ ਦਾ ਨਾਮ ਸੁਣ ਲਓ। ਗਾਣੇ ਦਾ ਨਾਮ ਆ ਜੀ ਲੱਲੂ ਰਾਮ। ਤੇ ਤੁਹਾਡੇ ਸਾਰਿਆਂ ਅੱਗੇ ਮੇਰੀ ਬੇਨਤੀ ਆ, ਇਹਦੇ ਗਾਣੇ ਆਉਣ ਤੋਂ ਪਹਿਲਾਂ ਪਹਿਲਾਂ ਆਪਦਾ ਰਿਚਾਰਜ ਕਰ ਲਓ ਖਤਮ।
ਮੱਝ ਚੱਲ ਪੇਕਿਆਂ ਨੂੰ ਚਾਂ ਕੀੜ ਵਾਧਰੂ
ਉਹ ਸਾਲੀ ਇੰਨੀ ਟੈਨਸ਼ਨ ਤਾਂ ਜੰਗ ਦੀ ਨਹੀਂ ਜਿੰਨੀ ਇਹ ਕਾਲੋ ਦੇ ਗਾਣੇ ਦੀ ਹੋਈ ਪਈ ਆ। ਉਹ ਯਾਰ ਪਹਿਲਾਂ ਹੀ ਇਹਦੀਆਂ ਆਵਾਜ਼ਾਂ ਸੁਣ ਸੁਣ ਕੇ ਦਿਮਾਗ ਖਰਾਬ ਰਹਿੰਦਾ ਸੀ, ਉਹ ਹੁਣ ਇਹਦੇ ਗਾਣੇ ਸੁਣਾ ਕੇ ਕੰਨਾਂ ਦੇ ਪਰਦੇ ਵੀ ਪਾੜਨੇ ਆ। ਉਹ ਚੱਲ ਕਾਲੋ, ਜਿਹੜਾ ਤੇਰਾ ਨਵਾਂ ਗਾਣਾ ਆਉਣ ਵਾਲਾ, ਮਾੜਾ ਜਿਹਾ ਸੁਣਾਈ ਕਿਵੇਂ ਦਾ।
ਹੋਰ ਤੀ।
ਓ ਯਾਰ, ਜਿਹਨੇ ਕਦੇ ਨਹੀਂ ਦੇਖਿਆ ਨਾ, ਆ ਦਿਨ ਵਿੱਚ ਭੂਤ ਦੇਖ ਲਓ। ਓ ਯਾਰ, ਸ਼ੁਕਰ ਆ ਇਹ ਵੀਡੀਓ ਮੇਰੇ ਸਾਹਮਣੇ ਰਾਤ ਨੂੰ ਨਹੀਂ ਆਈ। ਉਹ ਨਾਲੇ ਆ ਵਿਚਾਰੇ ਸ਼ੋਰੂਮ ਵਾਲੇ ਵੀ ਕਨਫਿਊਜ਼ ਹੋਏ ਪਏ ਆ, ਜੇ ਲਾਈਟ ਵਧਾਉਂਦੇ ਆ ਤਾਂ ਲਹਿੰਗਾ ਨਹੀਂ ਦਿਖਦਾ ਤੇ ਜੇ ਲਾਈਟ ਘਟਾਉਂਦੇ ਆ ਤੇ ਕਾਲੋ ਨਹੀਂ ਦਿਖਦੀ। ਓ ਯਾਰ, ਮੈਨੂੰ ਸਮਝ ਨਹੀਂ ਆਉਂਦੀ ਵੀ ਕਾਲੋ ਸਹੀ ਸੀ ਦੱਸੀ ਤੂੰ ਵੀ ਸ਼ਾਮ ਨੂੰ ਕਿੰਨੇ ਕੁ ਵਜੇ ਤੱਕ ਦਿਖਦੀ ਆ। ਕਾਲੋ ਦੇ ਲੱਗੀ ਸੁਰਖੀ ਦਾ ਰੰਗ ਦੱਸਣ ਵਾਲ ਨੂੰ ਮੇਰੇ ਵੱਲੋਂ 500 ਰੁਪਏ ਦਾ ਇਨਾਮ। ਓ ਯਾਰ, ਮੈਨੂੰ ਇੱਕ ਗੱਲ ਨਹੀਂ ਸਮਝ ਆਉਂਦੀ ਵੀ ਇੱਕ ਤਾਂ ਉਹ ਰੰਗ ਉਹੋ ਜਿਹਾ ਹੈ, ਉੱਤੋਂ ਸੂਟ ਪਤਾ ਨਹੀਂ ਕਿਹੜਾ ਕੰਜਰ ਨੂੰ ਇੰਨੇ ਭੜਕੀਲੇ ਲੈ ਕੇ ਦਿੰਦਾ। ਉਹ ਨਾਲੇ ਕਾਲੋ, ਜੇ ਤੂੰ ਵੀਡੀਓ ਬਣਾਉਣੀ ਹੁੰਦੀ ਆ, ਉਹ ਕੋਈ ਫਿਲਟਰ ਫਿਲਟਰ ਹੀ ਲਾ ਲਿਆ ਕਰ। ਪਰ ਵਿਚਾਰਾ ਫਿਲਟਰ ਵੀ ਕੀ ਕਰੇ, ਉਹ ਇਹਨੂੰ ਗੋਰਾ ਕਰਨ ਲਈ ਤਾਂ ਫਿਲਟਰ ਨੂੰ ਵੀ ਪਿੱਛੋਂ 5-7 ਫਿਲਟਰ ਹੋਰ ਲਾਉਣੇ ਪੈਂਦੇ ਆ।
ਖਾਲੀ ਖਾਲੀ ਜ਼ਿੰਦਗੀ ਵਿੱਚ ਕੰਜਰਾਂ ਨੇ ਮੇਲਾ ਲਾ ਦਿੱਤਾ ਯਾਰੀ।
ਲੈ ਸੁਣ ਲਓ, ਆਪਦੀ ਆਪ ਹੀ ਮੰਨ ਗਏ, ਆਖੇ ਕੰਜਰਾਂ ਨੇ ਮੇਲਾ ਲਾ ਦਿੱਤਾ। ਉਹ ਯਾਰ, ਇਸ ਵੀਡੀਓ ਬਾਰੇ ਨਾ ਮੈਂ ਬੋਲਣਾ ਤਾਂ ਬਹੁਤ ਕੁਝ ਸੀ, ਪਰ ਆ ਵਿੱਚ ਬਠਿੰਡੇ ਵਾਲੀ ਕਿਰਨਾ ਆ ਗਈ ਤੇ ਕਿਰਨਾਂ ਦੀ ਬੇਇੱਜ਼ਤੀ ਤਾਂ ਹੁੰਦੀ ਰਹਿੰਦੀ ਹੈ ਵਿਚਾਰੀ ਦੀ। ਇਹਦੀ ਬੇਇੱਜ਼ਤੀ ਜੇ ਦੇਖਣੀ ਹੈ ਤਾਂ ਆਪਣੀਆਂ ਸ਼ਾਰਟ ਵੀਡੀਓ ਦੇਖ ਲਿਆ ਕਰੋ। ਤੇ ਆਪਾਂ ਹੁਣ ਚੱਲਦੇ ਹਾਂ ਅਗਲੇ ਟੌਪਿਕ ਤੇ।
ਹਜੇ ਪੰਜਵਾਂ ਤਾਂ ਘੇਰ ਹੀ ਨਹੀਂ ਪਾਇਆ ਨਖਰੋ, ਹਜੇ ਪੰਜਵਾਂ ਤਾਂ ਘੇਰ ਹੀ ਨਹੀਂ ਪਾਇਆ ਨਖਰੋ, ਨੀ ਹਜੇ ਪੰਜਵਾਂ ਤਾਂ ਘੇਰ ਹੀ ਨਹੀਂ ਪਾਇਆ ਨਖਰੋ।
ਆ ਹੈਗੀ ਆ ਪੰਜਾਬੀ ਗਾਣਿਆਂ ਦੀ ਮਾਡਲ ਤੇ ਇਹਨੇ ਲੈ ਲਈ 50 ਲੱਖ ਦੀ ਗੱਡੀ। ਤੇ ਪਰ ਮੈਡਮ ਜੀ, ਤੁਸੀਂ ਤਾਂ ਇੰਨੇ ਮਸ਼ਹੂਰ ਵੀ ਨਹੀਂ, ਤੇ ਗੱਡੀ ਦੀ ਕਿਸ਼ਤ ਕੱਢੋਗੇ ਕਿਵੇਂ, ਥੋੜਾ ਦੱਸੋਗੇ ਸਾਨੂੰ?
ਮਾਮੀ ਸੱਚ ਕਤਲ, ਤੇਰਾ ਟੱਚ ਕਤਲ, ਰੀਝਾਂ ਨਾਲ ਕਰੇ ਵੱਖੋ ਵੱਖ ਕਤਲ, ਤੇਰੀ ਅੱਖ ਕਤਲ ਕਰੇ ਲੱਖ ਕਤਲ ਜਦੋਂ।
ਅੱਛਾ, ਐਵੇਂ ਨਿਕਲਣੀਆਂ ਹੁਣ ਕਿਸ਼ਤਾਂ। ਮੈਡਮ ਜੀ, ਥੋੜੇ ਛੋਟੇ ਕੱਪੜੇ ਹੋਰ ਪਾ ਲੈਣੇ ਸੀ, ਆ ਫਲੈਟ ਦੀਆਂ ਕਿਸ਼ਤਾਂ ਵੀ ਨਿਕਲ ਜਾਣੀਆਂ ਸੀ।
ਹੈ ਹੋਰ ਰੱਖਦੀ ਕਿਸੇ ਦੀ ਕਾਹਨੂੰ ਝਾਕ ਨੀ, ਮੈਂ ਹੀ ਕੁੰਦਮੇ ਸਰੀਰ ਦਾ ਹਾਂ ਗਾਹਕ ਨੀ। ਹੋਰ ਰੱਖਦੀ ਕਿਸੇ ਦੀ ਕਾਹਨੂੰ ਝਾਕ ਨੀ।
ਆਹ ਦੇਖ ਲਓ ਬੁੜੇ ਨੂੰ, ਦਾੜ੍ਹੀ ਚਿੱਟੀ ਆ ਤੇ ਕਰਤੂਤਾਂ ਕਾਲੀਆਂ। ਉਹ ਬੁੜਿਆ, ਤੇਰੀ ਉਮਰ ਨਾ ਪੋਤੇ ਪੋਤੀਆਂ ਖਿਡਾਉਂਦੀ ਆ, ਇਧਰ ਜੱਫੀਆਂ ਪਾਉਂਦੀ ਨਹੀਂ। ਨਾਲੇ ਕਿਉਂ ਤੂੰ ਸਾਡੇ ਕਲੇਜੇ ਫੂਕੀ ਜਾਂਦਾ? ਉਹ ਯਾਰ, ਵੈਸੇ ਇੱਕ ਗੱਲ ਸੋਚਣ ਵਾਲੀ ਆ, ਭਾਵੇਂ ਬੁੜੇ ਦੀ ਰੱਬ ਨੇ ਲੇਟ ਸੁਣੀ ਆ, ਪਰ ਕਰਾ ਸਿਰਾ ਹੀ ਦਿੱਤਾ।
ਮੁਸੀਬਤ ਤਾਂ ਮਰਦਾਂ ਤੇ ਪੈਂਦੀ ਰਹਿੰਦੀ ਐ, ਦਬੀ ਨਾ ਤੂੰ ਦੁਨੀਆ ਸਵਾਦ ਲੈਂਦੀ ਐ। ਨਾਲੇ ਜਿਹੜੇ ਰਸਤੇ ਤੇ ਤੂੰ ਤੁਰਿਆ, ਇੱਥੇ ਬਦਨਾਮੀ ਹਾਈ ਰੇਟ ਮਿਲੂਗੀ, ਨਿੱਤ ਕੰਟਰੋਵਰਸੀ ਕ੍ਰੀਏਟ ਮਿਲੂਗੀ ਧਰਮਾਂ ਦੇ ਨਾਮ।
ਲੈ ਸੁਣ ਲਓ, ਆਖੇ ਮੁਸੀਬਤ ਤਾਂ ਮਰਦਾਂ ਤੇ ਪੈਂਦੀ ਰਹਿੰਦੀ ਐ, ਤੇ ਕੰਜਰੋਂ ਮਰਦਾਂ ਤੇ ਪੈਂਦੀ ਐ, ਤੁਹਾਨੂੰ ਕੀ ਟੈਨਸ਼ਨ ਆ, ਤੁਸੀਂ ਤਾਂ ਟੈਂਪੂ ਹੋ। ਉਹ ਯਾਰ, ਚੰਗੇ ਭਲੇ ਗਾਣੇ ਦੀ ਸਾਲਿਆਂ ਨੇ ਐਸੀ ਤੈਸੀ ਕਰਤੀ। ਨਹੀਂ ਚੰਚਲ ਮਰਦਾਂ ਤਰ੍ਹਾਂ ਜੇ ਤੁਰੇ ਆਉਂਦੇ ਸੀ ਤੇ ਕੰਜਰੋਂ ਲੱਕ ਜੇ ਹਿਲਾਉਣੇ ਜ਼ਰੂਰੀ ਸੀ ਤੁਹਾਡੇ?
इंडिया वालों, आप लोगों को हम आतंकवादी लगते हैं?
ਆ ਸੋਹਣਿਓ, ਤੁਹਾਨੂੰ ਕਿਹੜਾ ਕੰਜਰ ਆਤੰਕਵਾਦੀ ਕਹਿੰਦਾ? ਨਾਲੇ ਭਰਾਵੋ, ਮੇਰੀ ਗੱਲ ਸੁਣ ਲਓ ਕੰਨ ਖੋਲ ਕੇ, ਅੱਜ ਤੋਂ ਬਾਅਦ ਇਹ ਤੁਹਾਡੀ ਭਾਬੀ ਆ। ਜੇ ਕਿਸੇ ਨੇ ਇਹਨੂੰ ਕੁਛ ਕਿਹਾ ਨਾ ਤਾਂ ਮੈਂ ਇੰਡੀਆ ਵਾਲਿਆਂ ਨਾਲ ਹੀ ਜੰਗ ਲਾ ਲੈਣੀ ਆ। ਨਾਲੇ ਮੰਤਰੀ ਸਾਹਿਬ ਦੱਸੋ, ਆਪਾਂ ਇਹ ਕੁੜੀ ਲਈ ਕੀ ਕੁਛ ਕਰ ਸਕਦੇ ਆ?
ਮਰਨਾ ਮਨਜ਼ੂਰ ਏ, ਤੇਰੇ ਬਦਲੇ ਮਰ ਜਾਵਾਂਗੇ, ਸ਼ਹੀਦੀਆਂ ਦੇ ਦਿਆਂਗੇ ਸ਼ਹੀਦੀਆਂ, ਪਰ ਤੈਨੂੰ ਤੱਤੀ ਵਾ ਵੀ ਨਹੀਂ ਲੱਗਣ ਦਿੰਦੇ, ਤੱਤੀ ਵਾ ਵੀ।
ਛੇਤੀ ਛੇਤੀ ਮੈਨੂੰ ਤੂੰ ਬਣਾ ਲੈ ਤੇਰੇ ਮਾਪਿਆਂ ਦੀ ਨੂੰਹ ਮੁੰਡਿਆ।
ਓਏ ਆਂਟੀ, ਤੂੰ ਕਿਉਂ ਪਾਰਲਰ 'ਚ ਮੱਥਾ ਮਾਰੀ ਜਾਂਦੀ ਆ? ਤੇਰੇ ਤੇ ਬੁਢਾਪਾ ਆ ਗਿਆ, ਹੁਣ ਤੂੰ ਨਹੀਂ ਸੋਹਣੀ ਹੋ ਸਕਦੀ। ਓਏ ਤੁਹਾਡੇ ਲੜ ਜੇ ਸੱਪ ਪਾਰਲਰ ਵਾਲੇ ਦੋ ਮੂੰਹ ਵਾਲਾ। ਓਏ ਕਿਵੇਂ ਨੋਕੀਆ ਦੇ ਫੋਨ ਨੂੰ ਆਈਫੋਨ ਹੀ ਬਣਾਤਾ। ਓਏ ਤੁਹਾਡੇ ਤੇ ਨਾ ਪਰਚਾ ਬਣਦਾ 420 ਦਾ। ਕੋਈ ਨਹੀਂ, ਤੁਹਾਡੇ ਨਾਲ ਤਾਂ ਕਰੂਗਾ ਰੱਬ ਹਿਸਾਬ। ਉੱਤੇ ਤੁਹਾਡੇ ਲਈ ਅਲੱਗ ਤੋਂ ਤੇਲ ਗਰਮ ਹੋਈ ਜਾਂਦਾ ਕੜਾਹੇ 'ਚ, ਦੇਖੀ ਕਿਵੇਂ ਬਣਦੇ ਪਕੌੜੇ ਤੁਹਾਡੇ।
ਜੈ ਮਸੀਹ ਦੀ। ਯਿਸੂ ਦੀ ਦਾੜ੍ਹੀ ਪੱਟੀ ਗਈ, ਯਿਸੂ ਦੇ ਮੂੰਹ ਤੇ ਥੁੱਕਿਆ ਗਿਆ, ਯਿਸੂ ਦੇ ਵੱਖੀ ਦੇ ਵਿੱਚ ਨੇਜਾ ਮਾਰਿਆ ਗਿਆ, ਯਿਸੂ ਦੇ 41 ਕੋੜੇ ਪਿੱਠ ਦੇ ਉੱਤੇ ਮਾਰੇ ਤੇ ਯਿਸੂ ਨੇ ਆਪਣਾ ਮੂੰਹ ਨਹੀਂ ਖੋਲ੍ਹਿਆ।
ਓਏ ਆਂਟੀ, ਯਿਸੂ ਨੇ ਤਾਂ ਮੂੰਹ ਨਹੀਂ ਖੋਲਿਆ, ਪਰ ਤੇਰੇ ਇੱਕ ਕੋੜਾ ਹੀ ਵੱਜ ਗਿਆ ਨਾ, ਤੂੰ ਨਾਲ ਦੀ ਨਾਲ ਮੂੰਹ ਖੋਲ ਦੇਣਾ। ਨਾਲੇ ਤੂੰ ਤਾਂ ਐਵੇਂ ਦੱਸਦੀ ਪਈ ਐ ਜਿਵੇਂ ਯਿਸੂ ਨੂੰ ਸੀਏ ਸਟਾਫ ਵਾਲਿਆਂ ਨੇ ਚੱਕਿਆ ਹੋਵੇ। ਓਏ ਆਂਟੀ, ਕੋਈ ਕੰਮ ਧੰਦਾ ਕਰ ਲਿਆ ਕਰ, ਸਾਰਾ ਦਿਨ ਰੀਲਾਂ ਹੀ ਬਣਾਉਂਦੀ ਰਹਿੰਦੀ ਆ। ਓ ਯਿਸੂ ਨੇ ਤਾਂ ਚੱਲ ਵੱਖੀ 'ਚ ਇੱਕ ਹੀ ਛੁਰਾ ਵੱਜਾ, ਤੇ ਤੂੰ ਨਾ ਕਿਤੇ ਆਪਦੇ ਘਰ ਵਾਲ ਤੋਂ ਵੱਖੀਆਂ ਸਕਾਲੀਆਂ ਆਪਦੀਆਂ।
ਮੈਨੂੰ ਕਹਿੰਦਾ ਸੀ ਤੂੰ ਫੌਜੀ ਆਵੇ ਨਾਲ ਲੈ ਕੇ ਜਾਊਂ, ਹਾਏ ਨੀ ਮਾਫ ਕਰੀ ਵਾਦਾ ਹੁੰਦੀ ਛੁੱਟੀ ਨੂੰ ਨਿਭਾਊਂ। ਮੈਨੂੰ ਕਹਿੰਦਾ ਸੀ ਤੂੰ ਫੌਜੀ ਆਵੇ ਨਾਲ ਲੈ ਕੇ ਜਾਊਂ।
ਓ ਯਾਰ, ਇਹਦਾ ਸੰਗਲ ਹੁਣ ਕਿਹਨੇ ਖੋਲਤਾ? ਓ ਇੰਨਾ ਸਮਾਨ ਤਾਂ ਫੌਜੀ ਕੋਲ ਨਹੀਂ ਹੋਣਾ ਜਿੰਨਾ ਇਹਨੇ ਸਿਰ ਤੇ ਚੱਕ ਰੱਖਿਆ। ਉਹ ਨਾਲੇ ਕਿਰਨਾ, ਤੂੰ ਇੱਕ ਪੈਰ 'ਚ ਪਾ ਲੈਂਦੀ ਆ ਚੱਪਲ ਤੇ ਇੱਕ 'ਚ ਪਾ ਲੈਂਦੀ ਆ ਬੂਟ। ਤੇਰੇ ਆਹੀ ਜਲੂਸ ਤੋਂ ਤੰਗ ਆ ਕੇ ਨਾ ਫੌਜੀ ਵੀ ਲੱਗਦਾ ਛੁੱਟੀਆਂ ਕਿਤੇ ਬਾਹਰ ਹੀ ਕੱਢਦਾ ਹੋਣਾ। ਓ ਯਾਰ ਸੱਚੀ ਇਹਨੇ ਬੜਾ ਦੁਖੀ ਕਰ ਰੱਖਿਆ। ਓ ਯਾਰ ਪਹਿਲਾਂ ਚੱਲ ਮੈਂ ਇਕੱਲਾ ਡਿਪਰੈਸ਼ਨ 'ਚ ਹੀ ਰਹਿੰਦਾ ਸੀ, ਜਦੋਂ ਦੀਆਂ ਇਹ ਕਿਰਨਾ ਮਾਸੀ ਦੀਆਂ ਵੀਡੀਓ ਦੇਖਣ ਲੱਗਿਆ, ਓਏ ਹੁਣ ਤਾਂ ਮੇਰੀ ਦਵਾਈ ਵੀ ਪਾਗਲਖਾਨਿਓਂ ਚੱਲਦੀ ਆ। ਆਹ ਦੇਖ ਲਓ ਬੁੜੀ ਨੂੰ, ਸਿਵਿਆਂ 'ਚ ਜਾਣ ਦੀ ਉਮਰ 'ਚ ਇਹ ਰੋਮਾਂਟਿਕ ਫਿਲਮਾਂ 'ਚ ਜਾਣ ਨੂੰ ਫਿਰਦੀ ਆ। ਯਾਰ ਮੈਨੂੰ ਇੱਕ ਗੱਲ ਨਹੀਂ ਸਮਝ ਆਈ ਵੀ ਕਰੋਨਾ 'ਚ ਇੰਨੇ ਬਜ਼ੁਰਗ ਸ਼ਹੀਦ ਹੋ ਗਏ ਸੀ ਤੇ ਬੁੜੀ ਨੇ ਰੱਬ ਨੂੰ ਕਿਹੜੀ ਰਿਸ਼ਵਤ ਦਿੱਤੀ ਸੀ, ਇਹ ਕਿਹੜੇ ਖੁੰਝ 'ਚ ਲੁੱਕ ਕੇ ਬੈਠੀ ਸੀ? ਨਾਲੇ ਕੰਜਰਾ, ਤੂੰ ਹੀ ਕੋਈ ਸ਼ਰਮ ਕਰ ਲਾ, ਤੇਰੀ ਦਾਦੀ ਦੀ ਉਮਰ ਦੀ ਆ, ਕਿਉਂ ਤੂੰ ਜਲੂਸ ਕੱਢਦਾ? ਉਹ ਬੁੜੀਏ, ਤੇਰੇ ਮੂੰਹ 'ਚ ਤਾਂ ਪਹਿਲਾਂ ਹੀ ਕੋਈ ਹੈ ਨਹੀਂ ਦੰਦ, ਤੇ ਤੂੰ ਇਮਰਾਨ ਹਾਸ਼ਮੀ ਤੋਂ ਵੱਧ ਪਾ ਰੱਖਿਆ ਗੰਦ।
ਲੈਣਾ ਬਟੂਆ ਹੋਣ ਨੀ ਆਖਣ ਦਿੰਦਾ, ਜੋ ਦਾਜ ਮੇਰੇ ਵਿੱਚ ਆਈ ਸੀ ਤੂੰ ਵੇਚ ਖਾ ਗਿਆ ਵਰਨਾ। ਹਾਏ ਮੈਂ ਲੁੱਟੀ ਗਈ, ਕੀ ਦੱਸਾਂ ਕੀ ਕੀ ਖਾਂਦਾ ਮਰਨਾ। ਹਾਏ ਮੈਂ ਲੁੱਟੀ ਗਈ, ਕੀ ਦੱਸਾਂ।
ਓ ਯਾਰ, ਹੁਣ ਇਹਨੂੰ ਕਿਹੜੇ ਕੰਜਰ ਨੇ ਵੀਡੀਓ ਬਣਾਉਣੀ ਸਿਖਾਤੀ ਆ? ਓ ਯਾਰ, ਮੈਨੂੰ ਸਾਲੀ ਸਮਝ ਨਹੀਂ ਆਉਂਦੀ ਵੀ ਸਾਰਾ ਟੈਲੈਂਟ ਪੰਜਾਬ 'ਚ ਕੁੱਟ-ਕੁੱਟ ਕੇ ਭਰਿਆ ਹੋਇਆ। ਓ ਯਾਰ, ਬਾਕੀ ਗੱਲਾਂ ਛੱਡੋ, ਇਹਦੇ ਜਰਦਾ ਮਲਣ ਵਾਲੇ ਸਟਾਈਲ ਨੇ ਸੱਚੀ ਕੀਲ ਕੀ ਰੱਖਤਾ। ਕੋਈ ਨਹੀਂ ਬੀਬਾ, ਤੂੰ ਵੀ ਓਨਾ ਟਾਈਮ ਨਾ ਹਟੀ ਜਿੰਨਾ ਟਾਈਮ ਤੇਰੇ ਘਰ ਵਾਲਾ ਤੈਨੂੰ ਜੁੰਡਿਆਂ ਤੋਂ ਫੜ ਕੇ ਘੜੀਸਦਾ ਨਹੀਂ।